ਕੇ ਤਪ ਕਰਨਾ। ਉਸ ਵੇਲੇ ਗੁਰੂ ਮਹਾਰਾਜ ਦੇ ਦਰਸ਼ਨ ਹੋਏ ਔਰ ਉਸ ਸਥਾਨ ਦੇ ਜਿੱਥੇ ਖਜ਼ਾਨਾ ਦਬਿਆ ਸੀ। ਜਦ ਮੁਸਲਮਾਨਾਂ ਨੂੰ ਪਤਾ ਲੱਗਿਆ ਸਿੱਖਾਂ ਦੇ ਗੁਰੂਆਂ ਦਾ ਖਜ਼ਾਨਾ ਦਬਿਆ, ਤਾਂ ਲੋਕਾਂ ਨੇ ਲਾਲਚ ਕੀਤਾ, ਖਜ਼ਾਨੇ ਵਾਲੀ ਥਾਂ ਤੇ ਕਬਜ਼ਾ ਕਰਕੇ ਖਜ਼ਾਨਾ ਪੁੱਟ ਕੇ ਦੇਖਿਆ, ਥੱਲਿਓਂ ਕੋਲੇ ਨਿਕਲੇ ਨੇ, ਤਾਂ ਕਬਰਸਤਾਨ ਬਣਾ ਕੇ ਬਹਿ ਗਏ। ਹਕੂਮਤ ਮੁਸਲਮਾਨਾਂ ਦੀ ਸੀ, ਇਸ ਕਰਕੇ ਗੁਰਦੁਆਰਾ ਕਾਫੀ ਚਿਰ ਮੁਸਲਮਾਨਾਂ ਦੇ ਕਬਜ਼ੇ 'ਚ ਰਿਹਾ। ਸੰਤ ਬਾਬਾ ਵੀਰ ਸਿੰਘ ਜੀ ਨੇ ਸੰਨ 1926 ਵਿੱਚ ਇਹ ਗੁਰਦੁਆਰਾ ਮੁਸਲਮਾਨਾਂ ਦੇ ਕਬਜ਼ੇ 'ਚੋਂ ਆਜ਼ਾਦ ਕਰਾ ਕੇ ਗੁਰੂ ਮਹਾਰਾਜ ਦੇ ਗੁਰਦੁਆਰੇ ਦੀ ਸੇਵਾ ਕਰਵਾਈ ਔਰ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕਰਵਾਇਆ। ਉਹ ਸੰਤਾਂ ਦਾ, ਮਹਾਂਪੁਰਸ਼ਾਂ ਦਾ ਇਹ ਤਪ ਸਥਾਨ ਅੰਗੀਠਾ ਸਾਹਿਬ। ਸੰਤ ਬਾਬਾ ਵੀਰ ਸਿੰਘ ਜੀ, ਗੁਰਦੁਆਰਾ ਮਾਲ ਟੇਕਰੀ, ਪਹਿਲੀ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਖਜ਼ਾਨੇ ਵਾਲੀ ਜਗ੍ਹਾ। ਇਹ ਇੱਥੇ ਦਾ ਇਤਿਹਾਸ। ਲੰਗਰ ਇਮਾਰਤ ਦੀ ਸੇਵਾ ਵਾਸਤੇ ਟੋਕਰੀ ਰੱਖੀ, ਸੰਤਾਂ ਦੀ ਸੇਵਾ ਪਾ ਕੇ ਆਪਣੀ ਮਾਇਆ ਭੇਟਾ ਸਫਲ ਕਰ ਲਓ। ਔਰ ਮਾਲ ਟੇਕਰੀ ਸਾਹਿਬ ਦੇ ਖਜ਼ਾਨੇ ਵਾਲਾ ਸਿੱਕਾ ਦਿਆ ਜਾਂਦਾ ਹੈ ਤੇ ਗੁਰੂ ਨਾਨਕ ਦੇਵ ਜੀ ਦੇ ਅਸਥਾਨ ਦਾ ਬਰਕਤਾਂ ਵਾਸਤੇ ਸਿੱਕਾ ਮਿਲਦਾ ਹੈ। ਆਪਣੇ ਘਰਾਂ ਵਾਸਤੇ ਨਾਲ ਲੈ ਕੇ ਜਾਓ, ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਟੋਕਰੀ 'ਚ ਪਾ ਲਓ, ਸੇਵਾ ਪਾਈ ਜਾਏ।
ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸਗਲਾ ਬਨ ਹਰਾ। ਸੋਹੇ ਬੰਕ ਦੁਆਰ, ਸਗਲਾ ਬਨ ਹਰਾ, ਸਗਲਾ ਬਨ ਹਰਾ, ਸਗਲਾ ਬਨ ਹਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ।
ਟੇਕੜੀ ਸਾਹਿਬ ਗੁਰੂ ਮਹਾਰਾਜ ਦੇ ਖਜ਼ਾਨੇ ਦੀ ਥਾਂ। ਇਸ ਥਾਂ ਤੋਂ ਦਸਵੇਂ ਪਾਤਸ਼ਾਹ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਵੇਲੇ ਦਾ ਦਬਿਆ ਗੁਪਤ ਖਜ਼ਾਨਾ ਪੱਟ ਕੇ ਗੁਰਦੁਆਰਾ ਸੰਗਤ ਸਾਹਿਬ ਜਿਹੜਾ ਸ਼ਹਿਰ 'ਚ, ਉੱਥੇ ਲਿਜਾ ਕੇ ਆਪਣੇ ਫੌਜਾਂ ਨੂੰ ਖਜ਼ਾਨਾ ਵੰਡਿਆ, ਤਨਖਾਹਾਂ ਦਿੱਤੀਆਂ। ਜਿਹੜੀ ਫੌਜ ਉਹਨਾਂ ਦੇ ਨਾਲ ਪੰਜਾਬ ਤੋਂ ਦੱਖਣ 'ਚ ਆਈ ਸੀ ਤੇ ਮੁੜ ਜਾਣਾ ਸੀ, ਉਸ ਫੌਜ ਵਿੱਚ ਇਹ ਖਜ਼ਾਨਾ, ਮੋਹਰੇ, ਅਸ਼ਰਫੀਆਂ, ਢਾਲਾਂ ਭਰ ਭਰ ਕੇ ਵੰਡੀਆਂ, ਤਨਖਾਹਾਂ ਦਿੱਤੀਆਂ। ਜਿਹੜੀ ਫੌਜ ਪੰਜਾਬ ਵਾਪਸ ਜਾਣ ਵਾਲੀ ਸੀ, ਉਸ ਫੌਜ ਵਿੱਚ ਉਹ ਢਾਲ ਸਿੰਘ ਸਾਹਿਬ ਰੱਖੀ ਹੈ ਜਿਹਦੇ ਨਾਲ ਖਜ਼ਾਨਾ ਵੰਡਿਆ। ਵੰਡ ਕੇ ਜਿਹੜਾ ਬਚਿਆ ਖਜ਼ਾਨਾ ਉਹ ਲਿਆ ਫੇਰ ਇੱਥੇ ਹੀ ਦੱਬਤਾ। ਦੱਬਣ ਤੋਂ ਬਾਅਦ ਕਿਹਾ, ਸਮਾਂ ਆਏਗਾ ਮੇਰਾ ਖਾਲਸਾ 96 ਕਰੋੜ ਸਜੇਗਾ, ਤਦ ਇਹ ਗੁਪਤ ਖਜ਼ਾਨਾ ਪ੍ਰਗਟ ਹੋ ਕੇ ਇੱਥੇ ਲੰਗਰ ਚੱਲਣਗੇ। 96 ਕਰੋੜ ਖਾਲਸੇ ਪੰਜ ਵਾਰੀ 2.5 ਦਿਨ ਅਟੂਟ ਲੰਗਰ ਛਕਣਗੇ। ਇੰਨਾ ਖਜ਼ਾਨਾ ਹਾਲੇ ਵੀ ਇੱਥੇ ਹੈ, ਤਾਂ ਨਾਂ ਰੱਖਿਆ ਮਾਲ ਟੇਕੜੀ। ਤੇ ਮਾਲ ਦਾ ਮਤਲਬ ਖਜ਼ਾਨਾ, ਟੇਕੜੀ ਉੱਚੀ ਥਾਂ, ਗੁਰਦੁਆਰਾ ਮਾਲ ਟੇਕੜੀ ਸਾਹਿਬ। ਇਹ ਇੱਥੇ ਦਾ ਇਤਿਹਾਸ ਸਿੰਘੋ। ਲੰਗਰ ਪ੍ਰਸ਼ਾਦ ਇਮਾਰਤਾਂ ਦੀ ਭੇਟਾ ਪਾਉਣੀ, ਲਿਖਾਰੀ ਸਿੰਘ ਬੈਠੇ ਨੇ, ਸੇਵਾ ਪਾ ਕੇ ਰਸੀਦਾਂ ਹਾਸਲ ਕਰੋ, ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।